ਪਿਛਲੇ ਸਮੇਂ ਜਦੋਂ ਕੇਂਦਰ ਸਰਕਾਰ ਨੇ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ ਗਿਆਰਾਂ ਲੱਖ ਦੇ ਕਰੀਬ ਜਿਹੜੇ ਸ਼ੱਕੀ ਲਾਭਪਾਤਰੀ ਨੇ ਰਾਸ਼ਨ ਲੈਣ ਵਾਲੇ, ਜੋ ਨੀਲਾ ਕਾਰਡ ਬਣਿਆ ਹੁੰਦਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਾਂ ਸਮਾਰਟ ਕਾਰਡ, ਜੋ ਵੀ ਕਾਰਡ ਉਹਦਾ ਨਾਮ ਰੱਖ ਲਈਏ ਜਿਹਦੇ ਤੇ ਰਾਸ਼ਨ ਮਿਲਦਾ, ਉਹ ਗਿਆਰਾਂ ਲੱਖ ਦੇ ਕਰੀਬ ਸ਼ੱਕੀ ਲਾਭਪਾਤਰੀ ਨੇ, ਤਾਂ ਉਸ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੈਦਾਨ 'ਚ ਨਿੱਤਰੇ, ਪੂਰੀ ਆਮ ਆਦਮੀ ਪਾਰਟੀ ਮੈਦਾਨ 'ਚ ਨਿੱਤਰੀ, ਭਾਜਪਾ ਨੂੰ ਰਾਸ਼ਨ ਚੋਰੀ ਤੱਕ ਕਿਹਾ। ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਇੱਕ ਵੀ ਰਾਸ਼ਨ ਕਾਰਡ ਕੱਟਣ ਨਹੀਂ ਦੇਵਾਂਗਾ, ਮੈਂ ਮੂਹਰੇ ਖੜਾ, ਮੈਂ ਪੰਜਾਬ ਦੇ ਲੋਕਾਂ ਨਾਲ ਧੋਖਾ ਨਾ ਹੋਣ ਨਹੀਂ ਹੋਣ ਦੇਵਾਂਗਾ। ਬੜੀਆਂ ਵੱਡੀਆਂ ਵੱਡੀਆਂ ਟਾਹਰਾਂ ਮਾਰੀਆਂ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਪ੍ਰੈਸ ਕਾਨਫਰੰਸਾਂ ਕੀਤੀਆਂ, ਆਪਣੇ ਵਰਕਰਾਂ ਤੋਂ ਪਿੰਡੋਂ ਪਿੰਡੀ ਜਾ ਕੇ ਰਾਸ਼ਨ ਚੋਰੀ ਦੇ ਪੋਸਟਰ ਲਵਾਏ। ਪਰ ਬੀਤੇ ਦਿਨੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਕੇਂਦਰ ਮੂਹਰੇ ਝੁਕ ਗਈ ਹੈ ਤੇ ਜਿਹੜੇ ਕਾਰਡ ਕੱਟੇ ਜਾਣ ਨੂੰ ਅੰਦਰੋਂ ਅੰਦਰੀ ਸਹਿਮਤੀ ਦੇ ਦਿੱਤੀ ਹੈ। ਪਹਿਲਾਂ ਵੱਡੀਆਂ ਵੱਡੀਆਂ ਗੱਲਾਂ, ਵੱਡੀਆਂ ਵੱਡੀਆਂ ਟਾਹਰਾਂ, ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ, ਵੱਡੇ ਵੱਡੇ ਦਾਅਵੇ, ਇਹ ਕਿਹਾ ਗਿਆ ਕਿ ਇੱਕ ਵੀ ਕਾਰਡ ਨਹੀਂ ਕੱਟਣ ਦੇਵਾਂਗਾ, ਤੇ ਕੱਲ ਇਸ ਗੱਲ ਤੇ ਸਹਿਮਤੀ ਦਿੱਤੀ ਹੈ। ਇਹ ਗੱਲ ਤੋਂ ਆਮ ਆਦਮੀ ਪਾਰਟੀ ਦੀ ਕ੍ਰੈਡੀਬਿਲਟੀ ਹੋਰ ਵੀ ਡਿੱਗਦੀ ਨਜ਼ਰ ਆਉਂਦੀ ਹੈ। ਜਿਹੜੀ ਆਮ ਆਦਮੀ ਪਾਰਟੀ ਜਦੋਂ ਕੋਈ ਮੁੱਦਾ ਆਉਂਦਾ ਰੌਲਾ ਜ਼ਿਆਦਾ ਪਾਉਂਦੀ ਹੈ, ਪੰਜਾਬ ਸਰਕਾਰ ਉਸ ਤੇ ਰੌਲਾ ਜ਼ਿਆਦਾ ਪਾਉਂਦੀ ਹੈ, ਪਰ ਬਾਅਦ ਦੇ ਵਿੱਚ ਉਹ 'ਚ ਕੱਢਣ ਪਾਉਣ ਨੂੰ ਕੱਖ ਵੀ ਨਹੀਂ ਮਿਲਦਾ। ਕੱਲ੍ਹ ਇਸ ਗੱਲ ਤੇ ਸਹਿਮਤੀ ਜਤਾ ਦਿੱਤੀ ਗਈ ਹੈ ਕਿ ਕੇਂਦਰ ਸਰਕਾਰ ਨੇ ਜੋ ਰੂਲ ਲੈ ਕੇ ਆਂਦੇ ਨੇ ਲਾਭਪਾਤਰੀਆਂ ਦੀ ਛਾਂਟੀ ਲਈ, ਉਸ ਤੇ ਅਸੀਂ ਸਹਿਮਤ ਹਾਂ, ਪੱਤਰ ਕੱਢ ਦਿੱਤੇ ਹੈ। ਪਰ ਪਹਿਲਾਂ ਇਹ ਗੱਲ ਕਹੀ ਗਈ, ਮੇਰੇ ਕੋਲ ਆਮ ਆਦਮੀ ਪਾਰਟੀ ਦੇ ਉਹ ਪੋਸਟਰ ਵੀ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ, ਜਿਨ੍ਹਾਂ ਨੇ ਉਹਨਾਂ ਨੇ ਬੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਲਾ ਕੇ ਵੋਟ ਚੋਰ ਤੋਂ ਬਾਅਦ ਭਾਜਪਾ ਰਾਸ਼ਨ ਚੋਰ। ਉਸ ਤੋਂ ਅੱਗੇ ਆ ਜਾਓ, ਮਾਨ ਸਾਹਿਬ ਨੇ ਕਿਹਾ ਕਿ ਅੱਠ ਲੱਖ ਪਰਿਵਾਰਾਂ ਅੱਠ ਲੱਖ ਪਰਿਵਾਰਾਂ ਦਾ ਰਾਸ਼ਨ ਕਾਰਡ ਕੱਟਣ ਤੇ ਤੁਗਲਕੀ ਫਰਮਾਨ ਸੇਮ ਮਾਨ ਦਾ ਕੇਂਦਰ ਨੂੰ ਠੋਕਵਾਂ ਜਵਾਬ। ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਇੱਕ ਵੀ ਪੰਜਾਬੀ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਣਾ। ਹੁਣ ਮੈਨੂੰ ਐਂ ਦੱਸਣ ਕਿ ਮੁੱਖ ਮੰਤਰੀ ਸਾਹਿਬ ਰਿਜ਼ਾਈਨ ਦੇ ਰਹੇ ਨੇ? ਆ ਜਿਹੜਾ ਦਾਅਵਾ ਉਹਨਾਂ ਨੇ ਕੀਤਾ ਸੀ, ਕੀ ਉਹ ਰਿਜ਼ਾਈਨ ਦੇਣਗੇ? ਉਹਨਾਂ ਨੇ ਕਿਹਾ ਸੀ ਜਿੰਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਇੱਕ ਵੀ ਕਾਰਡ ਨਹੀਂ ਕੱਟਣ ਦੇਵਾਂਗਾ। ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ, ਰਾਸ਼ਨ ਕਾਰਡ ਕੱਟੇ ਜਾ ਰਹੇ ਆ। ਫਿਰ ਉਸ ਤੇ ਅੱਗੇ ਆਮ ਆਦਮੀ ਪਾਰਟੀ ਕਰੇਗੀ ਨੁੱਕੜ ਸਭਾਵਾਂ, ਉਹੀ ਦਿੱਲੀ ਵਾਲਾ ਪ੍ਰੋਜੈਕਟ, ਉਹੀ ਦਿੱਲੀ ਵਾਲਾ ਰੌਲਾ। ਜਿਵੇਂ ਦਿੱਲੀ ਦੇ ਵਿੱਚ ਹਰ ਤੀਜੇ ਦਿਨ ਅਰਵਿੰਦ ਕੇਜਰੀਵਾਲ ਦਾ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਆਮ ਆਦਮੀ ਕੇਂਦਰ ਸਰਕਾਰ ਨਾਲ ਕੋਈ ਪੇਚ ਫਸਿਆ ਰਹਿੰਦਾ ਸੀ, ਬਾਅਦ ਦੇ ਵਿੱਚ ਚੁੱਪ ਹੋ ਜਾਂਦੇ ਸੀ ਚਾਰ ਦਿਨ ਦੀ ਰਾਜਨੀਤੀ ਕਰਕੇ। ਉਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੀ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਉਹ ਉਹੀ ਨੀਤੀਆਂ ਤੇ ਉਤਰੀ ਹੋਈ ਹੈ। ਇੱਥੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਭਾਜਪਾ ਦਾ ਧੱਕਾ, ਆਪ ਦਾ ਸਟੈਂਡ ਪੱਕਾ, ਮਤਲਬ ਕਿੱਡੇ ਕਿੱਡੇ ਦਾਅਵੇ। ਭਾਜਪਾ ਪੰਜਾਬ ਦੇ ਪਚਵੰਜਾ ਲੱਖ ਲੋਕਾਂ ਦਾ ਮੁਫਤ ਰਾਸ਼ਨ ਬੰਦ ਕਰਨ ਤੇ ਅੜੀ ਭਾਜਪਾ।
ਘਰ ਘਰ ਜਾ ਕੇ ਗਰੀਬ ਪਰਿਵਾਰਾਂ ਦੀ ਕੇ ਵਾਈ ਸੀ ਕਰਵਾਉਣ ਲਈ ਸੀ ਐਮ ਮਾਨ ਨੇ ਮੰਗਿਆ ਸਮਾਂ, ਛੇ ਮਹੀਨਿਆਂ ਦਾ ਸਮਾਂ। ਕੇ ਵਾਈ ਸੀ ਨਾ ਹੋਣ ਤੇ ਤੇਈ ਲੱਖ ਗਰੀਬਾਂ ਦਾ ਰਾਸ਼ਨ ਜੁਲਾਈ ਤੋਂ ਹੀ ਬੰਦ। ਪੰਜਾਬੀਆਂ ਨੂੰ ਦਿੱਤਾ ਭਰੋਸਾ, ਜਦੋਂ ਤੱਕ ਮੈਂ ਸੀ ਐਮ ਆ ਭਾਜਪਾ ਨੂੰ ਇੱਕ ਵੀ ਰਾਸ਼ਨ ਨਹੀਂ ਕੱਟਣ ਦੇਵਾਂਗਾ। ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਲੀਅਰ ਕਰਨ, ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਜੇ ਉਹ ਮੁੱਖ ਮੰਤਰੀ ਨੇ ਤਾਂ ਭਾਈ ਤੁਹਾਡੀ ਹਿੱਕ ਤੇ ਮੂੰਗ ਦਲ ਦਿੱਤੀ ਹੈ ਕੇਂਦਰ ਨੇ ਤੇ ਤੁਸੀਂ ਝੁਕ ਗਏ ਹੋ। ਜਦੋਂ ਕੇਂਦਰ ਨੇ ਅੱਖਾਂ ਕੱਢੀਆਂ ਤਾਂ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵਿਛਦੀ ਨਜ਼ਰ ਆਈ, ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ। ਹੁਣ ਕਾਰਡ ਕੱਟੇ ਵੀ ਜਾਣੇ ਆ, ਗਿਆਰਾਂ ਲੱਖ ਦੇ ਕਰੀਬ ਕਾਰਡਾਂ ਤੇ ਛਾਂਟੀ, ਕਾਰਡਾਂ ਤੇ ਨਹੀਂ ਲਾਭਪਾਤਰੀਆਂ। ਇੱਥੇ ਇਹ ਵੀ ਜਾਣਕਾਰੀ ਦੱਸ ਦਈਏ, ਜਦੋਂ ਰੌਲਾ ਪਿਆ ਸੀ ਉਦੋਂ ਵੀ ਅਸੀਂ ਇਹ ਗੱਲ ਕੀਤੀ ਸੀ ਕਿ ਕਾਰਡ ਨਹੀਂ ਕੱਟੇ ਜਾ ਰਹੇ ਜਿਹੜੇ ਲੋਕ ਅਯੋਗ ਨੇ। ਕੋਈ ਮੰਨ ਲਓ ਉਹਦੇ ਕੋਲੇ ਸਾਧਨ ਹੈ ਉਹ, ਪਰ ਉਹ ਰਾਸ਼ਨ ਲੈ ਰਿਹਾ। ਜਿਵੇਂ ਰੌਲਾ ਮੁੱਖ ਮੰਤਰੀ ਪਾਉਂਦੇ ਸੀ ਕਿ ਜਦੋਂ ਸਾਡੀ ਘਰ ਘਰ ਰਾਸ਼ਨ ਸਕੀਮ ਜਾਊਗੀ, ਜਦੋਂ ਬਾਹਰ 'ਚ ਗੱਡੀ ਖੜੂਗੀ ਆਪੇ ਬੇਇੱਜ਼ਤੀ ਹੋਊਗੀ, ਉਹ ਸਕੀਮ ਵੀ ਫੇਲ ਹੋ ਗਈ। ਪਰ ਹੁਣ ਉਸੇ ਤਹਿਤ ਜੇ ਕਿਸੇ ਦਾ ਕੋਈ ਵਿਅਕਤੀ ਵਿਦੇਸ਼ ਗਿਆ, ਈ ਕੇ ਵਾਈ ਸੀ ਦੇ ਵਿੱਚ ਕਲੀਅਰ ਹੋ ਜਾਵੇਗਾ ਕਿ ਉਹ ਬੰਦਾ ਇੱਥੇ ਨਹੀਂ, ਉਹਦਾ ਕਾਰਡ ਕੱਟਿਆ ਜਾਵੇਗਾ। ਜੇ ਕਿਸੇ ਦੀ ਮੌਤ ਹੋ ਗਈ ਉਹਦਾ ਕਾਰਡ। ਬਹੁਤੇ ਲਾਭਪਾਤਰੀ ਇਸ ਤਰੀਕੇ ਦੇ ਨੇ, ਕਈ ਲਾਭਪਾਤਰੀ ਇਹ ਨੇ ਜਿਹੜੇ ਆਮਦਨ ਜ਼ਿਆਦਾ ਪਰ ਉਹ ਲਾਭ ਲੈ ਰਹੇ ਨੇ। ਪਰ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ, ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਕੇ ਪੰਜਾਬ ਦਾ ਕਰੋੜਾਂ ਰੁਪਇਆ ਬਰਬਾਦ ਕਰਕੇ ਆਪਦੇ ਪਿੰਡੋਂ ਪਿੰਡੀ ਵਰਕਰਾਂ ਨੂੰ ਭੇਜ ਕੇ ਰਾਸ਼ਨ ਚੋਰੀ, ਵੋਟ ਚੋਰੀ, ਜੇ ਉਹ ਗੱਲਾਂ ਕੀਤੀਆਂ, ਅੱਜ ਉਹਨਾਂ ਗੱਲਾਂ ਤੋਂ ਫਿਰ ਪੈਰ ਉਖੜਦੇ ਨਜ਼ਰ ਆਏ। ਕਿੱਡਾ ਕੁ ਮੁੱਖ ਮੰਤਰੀ ਦਾ ਸਟੈਂਡ ਪੰਜਾਬ ਲਈ ਹੈ ਉਹ ਵੀ ਤੁਹਾਡੇ ਸਾਹਮਣੇ ਹੈ। ਤੁਸੀਂ ਬੀਬੀਐਮਬੀ ਦੀਆਂ ਗੱਲਾਂ ਕਰਦੇ ਹੋ, ਹੋਰ ਗੱਲਾਂ ਕਰਦੇ ਹੋ, ਵੱਧ ਅਧਿਕਾਰਾਂ ਦੀਆਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਪਰ ਮੁੱਖ ਮੰਤਰੀ ਸਾਹਿਬ ਤਾਂ ਜਿਹੜੇ ਖੁਦ ਗੱਲਾਂ ਕਰਕੇ ਕਿ ਜਿੰਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਿਆ ਜਾਊਗਾ, ਤੇ ਅੱਜ ਕੇਂਦਰ ਮੂਹਰੇ ਗੋਡੇ ਟੇਕ ਗਏ ਆ। ਅੱਜ ਰਾਸ਼ਨ ਕਾਰਡ ਵੀ ਕੱਟੇ ਜਾਣੇ ਆ, ਕਿਉਂਕਿ ਪੰਜਾਬ ਸਰਕਾਰ ਕੋਲ ਤੇ ਪਹੁੰਚ ਹੀ ਨਹੀਂ ਕਿ ਉਹ ਰਾਸ਼ਨ ਦੇ ਸਕੇ। ਪੰਜਾਬ ਸਰਕਾਰ ਦਾ ਤਾਂ ਵੈਸੇ ਹੀ ਖਜ਼ਾਨੇ ਦਾ ਮੁੱਖ ਮੰਤਰੀ ਸਾਹਿਬ ਤਾਂ ਚੜ੍ਹਦੀ ਕਲਾ ਦੇ ਨਾਮ ਤੇ ਮੰਗਣ ਲੱਗੇ ਹੋਏ ਨੇ। ਸੋ ਜਿਸ ਤਰੀਕੇ ਦੇ ਪੰਜਾਬ ਦੇ ਹਾਲਾਤ ਨੇ ਉਸ ਤਰੀਕੇ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਜਿਹੜੇ ਆਮ ਆਦਮੀ ਪਾਰਟੀ ਦਾ ਸਟੈਂਡ ਪੱਕਾ ਕਹਿੰਦੇ ਸੀ, ਉਹ ਸਟੈਂਡ ਖਿੱਲਰਦਾ ਨਜ਼ਰ ਆ ਰਿਹਾ। ਸਟੈਂਡ ਤਾਂ ਛੱਡੋ, ਇਤੋਂ ਪਹਿਲਾਂ ਜਿੰਨੇ ਵੀ ਮੁੱਦੇ ਹੋਏ ਹੈ, ਜਦੋਂ ਜਦੋਂ ਆਮ ਆਦਮੀ ਪਾਰਟੀ ਨੇ ਵੱਧ ਰੌਲਾ ਪਾਇਆ, ਉਸ ਮੁੱਦੇ ਦੀ ਬਾਅਦ ਦੇ ਵਿੱਚ ਫੂਕ ਹੀ ਨਿਕਲੀ ਹੈ। ਉਸੇ ਤਰੀਕੇ ਨਾਲ ਫੂਕ ਭਗਵੰਤ ਸਿੰਘ ਮਾਨ ਦੇ ਇਸ ਦਾਅਵੇ ਦੀ ਵੀ ਨਿਕਲ ਗਈ ਹੈ। ਪਿਛਲੇ ਸਮੇਂ ਜਦੋਂ ਕੇਂਦਰ ਸਰਕਾਰ ਨੇ ਇਹ ਗੱਲ ਕਹੀ ਕਿ ਪੰਜਾਬ ਦੇ ਵਿੱਚ ਗਿਆਰਾਂ ਲੱਖ ਦੇ ਕਰੀਬ ਜਿਹੜੇ ਸ਼ੱਕੀ ਲਾਭਪਾਤਰੀ ਨੇ ਰਾਸ਼ਨ ਲੈਣ ਵਾਲੇ, ਜੋ ਨੀਲਾ ਕਾਰਡ ਬਣਿਆ ਹੁੰਦਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਾਂ ਸਮਾਰਟ ਕਾਰਡ, ਜੋ ਵੀ ਕਾਰਡ ਉਹਦਾ ਨਾਮ ਰੱਖ ਲਈਏ ਜਿਹਦੇ ਤੇ ਰਾਸ਼ਨ ਮਿਲਦਾ, ਉਹ ਗਿਆਰਾਂ ਲੱਖ ਦੇ ਕਰੀਬ ਸ਼ੱਕੀ ਲਾਭਪਾਤਰੀ ਨੇ, ਤਾਂ ਉਸ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੈਦਾਨ 'ਚ ਨਿੱਤਰੇ, ਪੂਰੀ ਆਮ ਆਦਮੀ ਪਾਰਟੀ ਮੈਦਾਨ 'ਚ ਨਿੱਤਰੀ, ਭਾਜਪਾ ਨੂੰ ਰਾਸ਼ਨ ਚੋਰੀ ਤੱਕ ਕਿਹਾ। ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਇੱਕ ਵੀ ਰਾਸ਼ਨ ਕਾਰਡ ਕੱਟਣ ਨਹੀਂ ਦੇਵਾਂਗਾ, ਮੈਂ ਮੂਹਰੇ ਖੜਾ, ਮੈਂ ਪੰਜਾਬ ਦੇ ਲੋਕਾਂ ਨਾਲ ਧੋਖਾ ਨਾ ਹੋਣ ਨਹੀਂ ਹੋਣ ਦੇਵਾਂਗਾ। ਬੜੀਆਂ ਵੱਡੀਆਂ ਵੱਡੀਆਂ ਟਾਰਾਂ ਮਾਰੀਆਂ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਪ੍ਰੈਸ ਕਾਨਫਰੰਸਾਂ ਕੀਤੀਆਂ, ਆਪਣੇ ਵਰਕਰਾਂ ਤੋਂ ਪਿੰਡੋਂ ਪਿੰਡੀ ਜਾ ਕੇ ਰਾਸ਼ਨ ਚੋਰੀ ਦੇ ਪੋਸਟਰ ਲਵਾਏ, ਪਰ ਬੀਤੇ ਦਿਨੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਕੇਂਦਰ ਮੂਹਰੇ ਝੁਕ ਗਈ ਹੈ ਤੇ ਜਿਹੜੇ ਕਾਰਡ ਕੱਟੇ ਜਾਣ ਨੂੰ ਅੰਦਰੋਂ ਅੰਦਰੀ ਸਹਿਮਤੀ ਦੇ ਦਿੱਤੀ ਹੈ। ਪਹਿਲਾਂ ਵੱਡੀਆਂ ਵੱਡੀਆਂ ਗੱਲਾਂ, ਵੱਡੀਆਂ ਵੱਡੀਆਂ ਟਾਹਰਾਂ, ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ, ਵੱਡੇ ਵੱਡੇ ਦਾਅਵੇ, ਇਹ ਕਿਹਾ ਗਿਆ ਕਿ ਇੱਕ ਵੀ ਕਾਰਡ ਨਹੀਂ ਕੱਟਣ ਦੇਵਾਂਗਾ ਤੇ ਕੱਲ ਇਸ ਗੱਲ ਤੇ ਸਹਿਮਤੀ ਦਿੱਤੀ ਹੈ। ਇਹ ਗੱਲ ਤੋਂ ਆਮ ਆਦਮੀ ਪਾਰਟੀ ਦੀ ਕ੍ਰੈਡੀਬਿਲਟੀ ਹੋਰ ਵੀ ਡਿੱਗਦੀ ਨਜ਼ਰ ਆਉਂਦੀ ਹੈ। ਜਿਹੜੀ ਆਮ ਆਦਮੀ ਪਾਰਟੀ ਜਦੋਂ ਕੋਈ ਮੁੱਦਾ ਆਉਂਦਾ, ਰੌਲਾ ਜ਼ਿਆਦਾ ਪਾਉਂਦੀ ਹੈ, ਪੰਜਾਬ ਸਰਕਾਰ ਉਸ ਤੇ ਰੌਲਾ ਜ਼ਿਆਦਾ ਪਾਉਂਦੀ ਹੈ, ਪਰ ਬਾਅਦ ਦੇ ਵਿੱਚ ਉਹ 'ਚ ਕੱਢਣ ਪਾਉਣ ਨੂੰ ਕੱਖ ਵੀ ਨਹੀਂ ਮਿਲਦਾ। ਕੱਲ ਇਸ ਗੱਲ ਤੇ ਸਹਿਮਤੀ ਜਤਾ ਦਿੱਤੀ ਗਈ ਹੈ ਕਿ ਕੇਂਦਰ ਸਰਕਾਰ ਨੇ ਜੋ ਰੂਲ ਲੈ ਕੇ ਆਂਦੇ ਨੇ ਲਾਭਪਾਤਰੀਆਂ ਦੀ ਛਾਂਟੀ ਲਈ, ਉਸ ਤੇ ਅਸੀਂ ਸਹਿਮਤ ਹਾਂ, ਪੱਤਰ ਕੱਢ ਦਿੱਤੇ ਹੈ। ਪਰ ਪਹਿਲਾਂ ਇਹ ਗੱਲ ਕਹੀ ਗਈ, ਮੇਰੇ ਕੋਲ ਆਮ ਆਦਮੀ ਪਾਰਟੀ ਦੇ ਉਹ ਪੋਸਟਰ ਵੀ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ, ਜਿਨ੍ਹਾਂ ਨੇ ਉਹਨਾਂ ਨੇ ਬੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਲਾ ਕੇ ਵੋਟ ਚੋਰ ਤੋਂ ਬਾਅਦ ਭਾਜਪਾ ਰਾਸ਼ਨ ਚੋਰ। ਉਸ ਤੋਂ ਅੱਗੇ ਆ ਜਾਓ, ਮਾਨ ਸਾਹਿਬ ਨੇ ਕਿਹਾ ਕਿ ਅੱਠ ਲੱਖ ਪਰਿਵਾਰਾਂ ਅੱਠ ਲੱਖ ਪਰਿਵਾਰਾਂ ਦਾ ਰਾਸ਼ਨ ਕਾਰਡ ਕੱਟਣ ਤੇ ਤੁਗਲਕੀ ਫਰਮਾਨ, ਸੇਮ ਮਾਨ ਦਾ ਕੇਂਦਰ ਨੂੰ ਠੋਕਵਾਂ ਜਵਾਬ। ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਇੱਕ ਵੀ ਪੰਜਾਬੀ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਣਾ। ਹੁਣ ਮੈਨੂੰ ਐਂ ਦੱਸਣ ਕਿ ਮੁੱਖ ਮੰਤਰੀ ਸਾਹਿਬ ਰਿਜ਼ਾਈਨ ਦੇ ਰਹੇ ਨੇ? ਆ ਜਿਹੜਾ ਦਾਅਵਾ ਉਹਨਾਂ ਨੇ ਕੀਤਾ ਸੀ, ਕੀ ਉਹ ਰਿਜ਼ਾਈਨ ਦੇਣਗੇ? ਉਹਨਾਂ ਨੇ ਕਿਹਾ ਸੀ ਜਿੰਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਇੱਕ ਵੀ ਕਾਰਡ ਨਹੀਂ ਕੱਟਣ ਦੇਵਾਂਗਾ। ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ, ਰਾਸ਼ਨ ਕਾਰਡ ਕੱਟੇ ਜਾ ਰਹੇ ਆ। ਫਿਰ ਉਸ ਤੇ ਅੱਗੇ ਆਮ ਆਦਮੀ ਪਾਰਟੀ ਕਰੇਗੀ ਨੁੱਕੜ ਸਭਾਵਾਂ, ਉਹੀ ਦਿੱਲੀ ਵਾਲਾ ਪ੍ਰੋਜੈਕਟ, ਉਹੀ ਦਿੱਲੀ ਵਾਲਾ ਰੌਲਾ, ਜਿਵੇਂ ਦਿੱਲੀ ਦੇ ਵਿੱਚ ਹਰ ਤੀਜੇ ਦਿਨ ਅਰਵਿੰਦ ਕੇਜਰੀਵਾਲ ਦਾ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਆਮ ਆਦਮੀ ਕੇਂਦਰ ਸਰਕਾਰ ਨਾਲ ਕੋਈ ਪੇਚ ਫਸਿਆ ਰਹਿੰਦਾ ਸੀ, ਬਾਅਦ ਦੇ ਵਿੱਚ ਚੁੱਪ ਹੋ ਜਾਂਦੇ ਸੀ ਚਾਰ ਦਿਨ ਦੀ ਰਾਜਨੀਤੀ ਕਰਕੇ। ਉਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਵੀ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਉਹ ਉਹੀ ਨੀਤੀਆਂ ਤੇ ਉਤਰੀ ਹੋਈ ਹੈ। ਇੱਥੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਭਾਜਪਾ ਦਾ ਧੱਕਾ, ਆਪ ਦਾ ਸਟੈਂਡ ਪੱਕਾ, ਮਤਲਬ ਕਿੱਡੇ ਕਿੱਡੇ ਦਾਅਵੇ। ਭਾਜਪਾ ਪੰਜਾਬ ਦੇ ਪਚਵੰਜਾ ਲੱਖ ਲੋਕਾਂ ਦਾ ਮੁਫਤ ਰਾਸ਼ਨ ਬੰਦ ਕਰਨ ਤੇ ਅੜੀ ਭਾਜਪਾ। ਘਰ ਘਰ ਜਾ ਕੇ ਗਰੀਬ ਪਰਿਵਾਰਾਂ ਦੀ ਕੇ ਵਾਈ ਸੀ ਕਰਵਾਉਣ ਲਈ ਸੀ ਐਮ ਮਾਨ ਨੇ ਮੰਗਿਆ ਸਮਾਂ, ਛੇ ਮਹੀਨਿਆਂ ਦਾ ਸਮਾਂ। ਕੇ ਵਾਈ ਸੀ ਨਾ ਹੋਣ ਤੇ ਤੇਈ ਲੱਖ ਗਰੀਬਾਂ ਦਾ ਰਾਸ਼ਨ ਜੁਲਾਈ ਤੋਂ ਹੀ ਬੰਦ। ਪੰਜਾਬੀਆਂ ਨੂੰ ਦਿੱਤਾ ਭਰੋਸਾ, ਜਦੋਂ ਤੱਕ ਮੈਂ ਸੀ ਐਮ ਆ ਭਾਜਪਾ ਨੂੰ ਇੱਕ ਵੀ ਰਾਸ਼ਨ ਨਹੀਂ ਕੱਟਣ ਦੇਵਾਂਗਾ। ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਲੀਅਰ ਕਰਨ, ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਜੇ ਉਹ ਮੁੱਖ ਮੰਤਰੀ ਨੇ ਤਾਂ ਭਾਈ ਤੁਹਾਡੀ ਹਿੱਕ ਤੇ ਮੂੰਗ ਦਲ ਦਿੱਤੀ ਹੈ ਕੇਂਦਰ ਨੇ ਤੇ ਤੁਸੀਂ ਝੁਕ ਗਏ ਹੋ। ਜਦੋਂ ਕੇਂਦਰ ਨੇ ਅੱਖਾਂ ਕੱਢੀਆਂ ਤਾਂ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵਿਛਦੀ ਨਜ਼ਰ ਆਈ, ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ। ਹੁਣ ਕਾਰਡ ਕੱਟੇ ਵੀ ਜਾਣੇ ਆ, ਗਿਆਰਾਂ ਲੱਖ ਦੇ ਕਰੀਬ ਕਾਰਡਾਂ ਤੇ ਛਾਂਟੀ, ਕਾਰਡਾਂ ਤੇ ਨਹੀਂ ਲਾਭਪਾਤਰੀਆਂ। ਇੱਥੇ ਇਹ ਵੀ ਜਾਣਕਾਰੀ ਦੱਸ ਦਈਏ, ਜਦੋਂ ਰੌਲਾ ਪਿਆ ਸੀ ਉਦੋਂ ਵੀ ਅਸੀਂ ਇਹ ਗੱਲ ਕੀਤੀ ਸੀ ਕਿ ਕਾਰਡ ਨਹੀਂ ਕੱਟੇ ਜਾ ਰਹੇ ਜਿਹੜੇ ਲੋਕ ਅਯੋਗ ਨੇ। ਕੋਈ ਮੰਨ ਲਓ ਉਹਦੇ ਕੋਲੇ ਸਾਧਨ ਹੈ ਉਹ, ਪਰ ਉਹ ਰਾਸ਼ਨ ਲੈ ਰਿਹਾ। ਜਿਵੇਂ ਰੌਲਾ ਮੁੱਖ ਮੰਤਰੀ ਪਾਉਂਦੇ ਸੀ ਕਿ ਜਦੋਂ ਸਾਡੀ ਘਰ ਘਰ ਰਾਸ਼ਨ ਸਕੀਮ ਜਾਊਗੀ, ਜਦੋਂ ਬਾਹਰ 'ਚ ਗੱਡੀ ਖੜੂਗੀ, ਆਪੇ ਬੇਇੱਜ਼ਤੀ ਹੋਊਗੀ, ਉਹ ਸਕੀਮ ਵੀ ਫੇਲ ਹੋ ਗਈ। ਪਰ ਹੁਣ ਉਸੇ ਤਹਿਤ ਜੇ ਕਿਸੇ ਦਾ ਕੋਈ ਵਿਅਕਤੀ ਵਿਦੇਸ਼ ਗਿਆ, ਈ ਕੇ ਵਾਈ ਸੀ ਦੇ ਵਿੱਚ ਕਲੀਅਰ ਹੋ ਜਾਵੇਗਾ ਕਿ ਉਹ ਬੰਦਾ ਇੱਥੇ ਨਹੀਂ, ਉਹਦਾ ਕਾਰਡ ਕੱਟਿਆ ਜਾਵੇਗਾ। ਜੇ ਕਿਸੇ ਦੀ ਮੌਤ ਹੋ ਗਈ, ਉਹਦਾ ਕਾਰਡ। ਬਹੁਤੇ ਲਾਭਪਾਤਰੀ ਇਸ ਤਰੀਕੇ ਦੇ ਨੇ। ਕਈ ਲਾਭਪਾਤਰੀ ਇਹ ਨੇ ਜਿਹੜੇ ਆਮਦਨ ਜ਼ਿਆਦਾ ਪਰ ਉਹ ਲਾਭ ਲੈ ਰਹੇ ਨੇ। ਪਰ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ, ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਕੇ ਪੰਜਾਬ ਦਾ ਕਰੋੜਾਂ ਰੁਪਇਆ ਬਰਬਾਦ ਕਰਕੇ ਆਪਦੇ ਪਿੰਡੋਂ ਪਿੰਡੀ ਵਰਕਰਾਂ ਨੂੰ ਭੇਜ ਕੇ ਰਾਸ਼ਨ ਚੋਰੀ, ਵੋਟ ਚੋਰੀ, ਜੇ ਉਹ ਗੱਲਾਂ ਕੀਤੀਆਂ, ਅੱਜ ਉਹਨਾਂ ਗੱਲਾਂ ਤੋਂ ਫਿਰ ਪੈਰ ਉਖੜਦੇ ਨਜ਼ਰ ਆਏ। ਕਿੱਡਾ ਕੁ ਮੁੱਖ ਮੰਤਰੀ ਦਾ ਸਟੈਂਡ ਪੰਜਾਬ ਲਈ ਹੈ, ਉਹ ਵੀ ਤੁਹਾਡੇ ਸਾਹਮਣੇ ਹੈ। ਤੁਸੀਂ ਬੀਬੀਐਮਬੀ ਦੀਆਂ ਗੱਲਾਂ ਕਰਦੇ ਹੋ, ਹੋਰ ਗੱਲਾਂ ਕਰਦੇ ਹੋ, ਵੱਧ ਅਧਿਕਾਰਾਂ ਦੀਆਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਪਰ ਮੁੱਖ ਮੰਤਰੀ ਸਾਹਿਬ ਤਾਂ ਜਿਹੜੇ ਖੁਦ ਗੱਲਾਂ ਕਰਕੇ ਕਿ ਜਿੰਨਾ ਚਿਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਿਆ ਜਾਊਗਾ, ਤੇ ਅੱਜ ਕੇਂਦਰ ਮੂਹਰੇ ਗੋਡੇ ਟੇਕ ਗਏ ਆ। ਅੱਜ ਰਾਸ਼ਨ ਕਾਰਡ ਵੀ ਕੱਟੇ ਜਾਣੇ ਆ, ਕਿਉਂਕਿ ਪੰਜਾਬ ਸਰਕਾਰ ਕੋਲ ਤੇ ਪਹੁੰਚ ਹੀ ਨਹੀਂ ਕਿ ਉਹ ਰਾਸ਼ਨ ਦੇ ਸਕੇ। ਪੰਜਾਬ ਸਰਕਾਰ ਦਾ ਤਾਂ ਵੈਸੇ ਹੀ ਖਜ਼ਾਨੇ ਦਾ ਮੁੱਖ ਮੰਤਰੀ ਸਾਹਿਬ ਤਾਂ ਚੜ੍ਹਦੀ ਕਲਾ ਦੇ ਨਾਮ ਤੇ ਮੰਗਣ ਲੱਗੇ ਹੋਏ ਨੇ। ਸੋ ਜਿਸ ਤਰੀਕੇ ਦੇ ਪੰਜਾਬ ਦੇ ਹਾਲਾਤ ਨੇ, ਉਸ ਤਰੀਕੇ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਜਿਹੜੇ ਆਮ ਆਦਮੀ ਪਾਰਟੀ ਦਾ ਸਟੈਂਡ ਪੱਕਾ ਕਹਿੰਦੇ ਸੀ, ਉਹ ਸਟੈਂਡ ਖਿੱਲਰਦਾ ਨਜ਼ਰ ਆ ਰਿਹਾ। ਸਟੈਂਡ ਤਾਂ ਛੱਡੋ, ਇਤੋਂ ਪਹਿਲਾਂ ਜਿੰਨੇ ਵੀ ਮੁੱਦੇ ਹੋਏ ਹੈ, ਜਦੋਂ ਜਦੋਂ ਆਮ ਆਦਮੀ ਪਾਰਟੀ ਨੇ ਵੱਧ ਰੌਲਾ ਪਾਇਆ, ਉਸ ਮੁੱਦੇ ਦੀ ਬਾਅਦ ਦੇ ਵਿੱਚ ਫੂਕ ਹੀ ਨਿਕਲੀ ਹੈ। ਉਸੇ ਤਰੀਕੇ ਨਾਲ ਫੂਕ ਭਗਵੰਤ ਸਿੰਘ ਮਾਨ ਦੇ ਇਸ ਦਾਅਵੇ ਦੀ ਵੀ ਨਿਕਲ ਗਈ ਹੈ।